ਪਾਠੀ ਸਿੰਘ ਦੀ ਜੁਰਤ। ਅਸੀਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਜੁਰਤ ਦੀ ਕਹਾਣੀ ਤਾਂ ਬਹੁਤ ਵਾਰ ਸੁਣ ਲਈ ਕਿ ਉਹਨਾਂ ਨੇ ਸਮੇਂ ਦੇ ਮਹਾਰਾਜੇ ਨੂੰ ਕੋੜੇ ਮਾਰਨ ਦੀ ਸਜ਼ਾ ਸੁਣਾਈ ਸੀ, ਪਰ ਅੱਜ ਗੱਲ ਕਰਾਂਗੇ ਕਿ ਉਸ ਸਮੇਂ ਦੇ ਪਾਠੀ ਸਿੰਘ ਦੀ ਕੀ ਜੁਰਤ ਸੀਗੀ। ਸਮਾਂ ਹੈ ਮੁਲਤਾਨ ਦੀ ਜੰਗ ਦਾ, ਜਦੋਂ ਕਈ ਮਹੀਨੇ ਘੇਰਾਬੰਦੀ ਤੋਂ ਬਾਅਦ ਵੀ ਮੁਲਤਾਨ ਦਾ ਕਿਲ੍ਹਾ ਜਿੱਤਿਆ ਨਹੀਂ ਸੀ ਜਾ ਰਿਹਾ। ਤੇ ਫਿਰ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਆਪਣੇ ਕਾਫਲੇ ਦੇ ਨਾਲ ਕਿਤੋਂ ਲੰਘ ਰਿਹਾ ਹੁੰਦਾ ਵਾ ਕਿ ਉਹਨੂੰ ਇੱਕ ਜਗ੍ਹਾ ਤੇ ਦੀਵਾ ਜਗਦਾ ਹੋਇਆ ਨਜ਼ਰ ਆਉਂਦਾ ਆ। ਮਹਾਰਾਜਾ ਉਸ ਦੀਵੇ ਵੱਲ ਜਾਂਦਾ ਆ ਤਾਂ ਉਹ ਦੇਖਦਾ ਕਿ ਇੱਕ ਕੱਚੀ ਇਮਾਰਤ ਦਾ ਗੁਰਦੁਆਰਾ ਸਾਹਿਬ ਹੈ। ਮਹਾਰਾਜਾ ਰਣਜੀਤ ਸਿੰਘ ਉਸ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੂੰ ਝੋਲੀ ਅੱਡ ਕੇ ਕਹਿੰਦਾ ਕਿ ਮੇਰੇ ਲਈ ਅਰਦਾਸ ਕਰੋ ਕਿ ਮੈਂ ਮੁਲਤਾਨ ਦੇ ਜੰਗ ਜਿਹੜੀ ਆ ਉਹ ਜਿੱਤ ਜਾਵਾਂ। ਪਾਠੀ ਸਿੰਘ ਵੱਲੋਂ ਅਰਦਾਸ ਕੀਤੀ ਜਾਂਦੀ ਆ ਤੇ ਉਸ ਅਰਦਾਸ ਦੇ ਸਦਕਾ ਮੁਲਤਾਨ ਦੀ ਜੰਗ ਜਿੱਤ ਲਈ ਜਾਂਦੀ ਆ। ਕੁਝ ਦਿਨ ਬਾਅਦ ਮਹਾਰਾਜਾ ਰਣਜੀਤ ਸਿੰਘ ਫੇਰ ਆਪਣੇ ਕਾਫਲੇ ਦੇ ਨਾਲ ਉਸ ਗੁਰਦੁਆਰਾ ਸਾਹਿਬ ਵਿਖੇ ਆਉਂਦਾ ਤੇ ਉੱਥੋਂ ਦੇ ਪਾਠੀ ਸਿੰਘ ਨੂੰ ਕਹਿੰਦਾ ਆ ਕਿ ਮੰਗੋ, ਅੱਜ ਕੀ ਮੰਗਦੇ ਹੋ, ਮੈਂ ਇਸ ਗੁਰਦੁਆਰਾ ਸਾਹਿਬ ਲਈ ਕੀ ਕਰ ਸਕਦਾ ਆ? ਤਾਂ ਪਾਠੀ ਸਿੰਘ ਮਹਾਰਾਜਾ ਰਣਜੀਤ ਸਿੰਘ ਨੂੰ ਝਿੜਕਦਾ ਆ, ਕਹਿੰਦਾ ਆ ਕਿ ਤੇਰੀ ਅੱਜ ਇੰਨੀ ਜੁਰਤ ਕਿ ਤੂੰ ਗੁਰਦੁਆਰਾ ਸਾਹਿਬ ਨੂੰ ਕੁਝ ਦਵੇਂ, ਤੂੰ ਇੰਨੇ ਜੋਗਾ ਹੋ ਗਿਆ? ਪਹਿਲਾਂ ਦੱਸ ਮੈਨੂੰ, ਥੋੜੇ ਦਿਨ ਪਹਿਲਾਂ ਤਾਂ ਤੂੰ ਇਸ ਦਰ ਦਾ ਕੁੱਕਰ ਬਣ ਕੇ ਆਇਆ ਸੀ ਤੇ ਅੱਜ ਤੂੰ ਇੰਨਾ ਸਮਰੱਥ ਕਿੱਥੋਂ ਹੋ ਗਿਆ ਕਿ ਤੂੰ ਗੁਰਦੁਆਰੇ ਨੂੰ ਕੁਝ ਦੇ ਸਕਦਾ ਆ? ਪਾਠੀ ਸਿੰਘ ਦੇ ਮੂੰਹੋਂ ਇਹ ਬੋਲ ਸੁਣ ਕੇ ਮਹਾਰਾਜਾ ਆਪਣੀ ਭੁੱਲ ਬਖਸ਼ਾਉਂਦਾ ਆ। ਤੇ ਇਹ ਸੀ ਉਸ ਸਮੇਂ ਦੇ ਪਾਠੀ ਸਿੰਘ ਦੀ ਜੁਰਤ, ਜੋ ਸਮੇਂ ਦੇ ਮਹਾਰਾਜੇ ਨੂੰ ਵੀ ਘੂਰਨ ਦਾ ਦਮ ਰੱਖਦੀ ਸੀ। ਤੇ ਇੱਕ ਅੱਜ ਦੇ ਸਾਡੇ ਜਥੇਦਾਰ ਨੇ।